ਦੋਸਤੋ, ਚਿੱਟੇ ਰੰਗ ਦਾ ਘੋੜਾ ਤੇ ਘੋੜੀ ਮੱਖਣ ਨੂੰ ਬਹੁਤ ਪਸੰਦ ਆਇਆ ਤੇ ਪਰਸਨਲੀ ਮੈਨੂੰ ਵੀ ਬਹੁਤ ਪਸੰਦ ਆਇਆ, ਤੇ ਮੈਂ ਸੋਚਿਆ ਯਾਰ ਇੱਕ ਵੀਡੀਓ ਘੋੜਿਆਂ ਤੇ ਵੀ ਪਾਈ ਜਾਵੇ। ਦੋਸਤੋ, ਇਹ ਸਾਨੂੰ ਨਾ ਸਾਰੇ ਮੇਲੇ 'ਚੋਂ ਵੱਖਰੇ ਲੱਗੇ ਤੇ ਮੈਨੂੰ ਪ- ਬਹੁਤ ਹੀ ਸੋਹਣੇ ਲੱਗੇ, ਇਸ ਕਰਕੇ ਮੈਂ ਆਖਿਆ ਯਾਰ ਇਹਨਾਂ ਦੀ ਵੀਡੀਓ ਪਾਈ ਜਾਵੇ ਤੇ ਤੁਹਾਡੇ ਅੱਗੇ ਰੱਖਿਆ ਜਾਵੇ। ਤੇ ਤੁਸੀਂ ਦੱਸੋ ਦੋਸਤੋ ਕਮੈਂਟਾਂ ਦੇ ਵਿੱਚ ਵੀ ਤੁਹਾਡਾ ਕੀ ਖਿਆਲ ਆ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖਿਆ ਜੀ, ਇਹਦੀਆਂ ਸਪੈਸੀਫਿਕੇਸ਼ਨ ਦੱਸਾਂਗੇ ਵੀ ਇਹਦੇ ਵਿੱਚ ਕੀ ਖੂਬੀਆਂ ਨੇ।
ਲਓ ਵੀ ਦੋਸਤੋ, ਆਪਣੇ ਚੈਨਲ ਤੇ ਪਹਿਲੀ ਵੀਡੀਓ ਆ ਗਈ ਆ ਘੋੜੇ ਦੀ। ਤੇ ਮੱਖਣਾ, ਕਿਹੜਾ ਘੋੜਾ ਇਹ ਦੱਸ ਫਿਰ?
ਇਹ ਹੈਗਾ ਅਕਬਰ ਆ।
ਅਕਬਰ। ਨਹੀਂ, ਉਹ ਤੋਂ ਨਸਲ ਦੱਸ ਤੂੰ, ਆਈਡੀਆ ਜਿਹਾ ਲਾ ਲੈਣਾ ਨਾ, ਕਹਿਣਾ ਨਾ ਕੰਨ ਜੋੜ ਕੇ ਤਾਂ ਨੁਕਰਾ।
ਇਹ ਨੁਕਰਾ।
ਇਹ ਨੁਕਰਾ?
ਹਾਂ, ਨੁਕਰੀ।
ਪੱਕਾ ਨੁਕਰਾ ਲੱਗਦਾ। ਤੇ ਆਹ ਲਿਖੀ ਹੋਈ ਹੈ ਜੀ ਇਹਦੇ ਇਸ ਘੋੜੇ ਦੇ ਸਪੈਸੀਫਿਕੇਸ਼ਨ ਦੇਖ ਲਓ ਜੀ। ਇਹ ਹੈਗੇ ਜੀ ਸੇਖੋਂ ਸਟੱਡ ਫਾਰਮ ਤੋਂ ਸਟੈਲਨ ਅਕਬਰ। ਹਾਈਟ ਇਹਦੀ ਸਤਾਹਠ ਪਲੱਸ ਹੈ ਜੀ ਤੇ ਏਜ ਹੈਗੀ ਆ ਸਾਢੇ ਤਿੰਨ ਸਾਲ ਦੀ। ਸੇਖੋਂ ਸਟੱਡ ਫਾਰਮ ਗੋਬਿੰਦਗੜ੍ਹ ਅਬੋਹਰ, ਨੰਬਰ ਇਹਨਾਂ ਦਾ ਹਾਈ ਹੈ ਜੀ। ਆਹ ਘੋੜਾ ਇਹਨਾਂ ਕੋਲੇ ਤੇ ਦੇਖ ਸਕਦੇ ਹੋ ਤੁਸੀਂ ਹਾਈਟ ਹੁਈਟ ਜਿਵੇਂ ਕਿ ਪੈਂਹਠ ਪਲੱਸ ਹੈ ਜੀ, ਪੈਂਹਠ ਸੈਂਟੀਮੀਟਰ ਹੈ ਜੀ ਤੇ ਵਾਈਟ ਕਲਰ ਦਾ ਬਹੁਤ ਹੀ ਸ਼ਾਨਦਾਰ ਘੋੜਾ ਹੈ ਜੀ। ਅੰਕਲ ਜੀ, ਪਤਾ ਨਹੀਂ ਕੋਈ ਬੱਚਾ ਬੁੱਚਾ ਕਿਹਦਾ ਇਹ, ਕਿਹੜੇ ਘੋੜੇ ਦਾ?
ਇਹ ਭਾਗਸਰ ਵਾਲੇ ਦਾ ਜੀ।
ਭਾਗਸਰ ਵਾਲੇ ਦਾ। ਨਾਂ ਕੀ ਸੀ ਘੋੜੇ ਦਾ? ਸੁਲਤਾਨ। ਸੁਲਤਾਨ ਘੋੜੇ ਦਾ ਬੱਚਾ ਜੀ ਇਹ, ਸੁਲਤਾਨ ਘੋੜੇ ਦਾ ਬੱਚਾ ਜੀ। ਤੇ ਇਹ ਵੀ ਘੋੜਾ ਇਹ ਆਪਣਾ ਹੀ ਹੈ ਜੀ? ਇਹ ਘੋੜੀ ਹੈ ਆਪਣੀ ਹੈ ਜੀ। ਕੀ ਲੈਨੇ ਸਟੱਡ ਸਰਵਿਸ ਦਾ, ਮਤਲਬ ਕੀ ਖਰਚਾ ਲੈਨੇ ਇਸ ਘੋੜੇ ਦਾ? ਹਾਂ, ਇੱਕੀ ਹਜ਼ਾਰ, ਇੱਕੀ ਹਜ਼ਾਰ ਰੁਪਈਆ ਇਸ ਘੋੜੇ ਦੇ ਸਟੱਡ ਸਰਵਿਸ ਦਾ ਖਰਚਾ ਜੀ। ਤੇ ਕੀ ਦਿੰਨੇ ਜੀ ਖਾਣੇ 'ਚ ਇਹਨੂੰ ਖਾਣ ਨੂੰ?
ਖਾਣੇ ਨੂੰ ਚੋਕਰ ਹੈ, ਛੋਲੇ ਹੈ, ਜੌਂ ਜਮੀ ਹੈ।
ਅੱਛਾ ਜੀ, ਬੜੇ ਸ਼ੌਂਕ ਨਾਲ ਰੱਖਿਆ ਬਾਈਆਂ ਨੇ। ਹਾਂਜੀ, ਤੇ ਕੋਈ ਇਨਾਮ ਨੂਮ ਜਿੱਤਿਆ ਅੰਕਲ ਕੋਈ ਇਹਨੇ ਅਜੇ ਤੱਕ?
ਇਨਾਮ ਸ਼ੋਅ 'ਚ ਪਾਇਆ ਹੀ ਨਹੀਂ ਜੀ।
ਹਜੇ ਸ਼ੋਅ 'ਚ ਨਹੀਂ ਪਾਇਆ, ਵੈਸੇ ਇੱਥੇ ਡਿਸਪਲੇ ਕਰਨ ਵਾਸਤੇ ਹੀ ਹੈ ਜੀ। ਕਿਹੜੇ? ਅੱਛਾ, ਸੇਖੋ ਸਟੱਡ ਫਾਰਮ, ਪਿੰਡ ਗੋਬਿੰਦਗੜ੍ਹ, ਤਹਿਸੀਲ ਅਬੋਹਰ। ਇਹ ਰਜੀਆ ਆਹ ਘੋੜੀ ਦਾ ਨਾਂ ਦੋਸਤੋ ਰਜੀਆ, ਰਜੀਆ ਸਟੱਡ ਫਾਰਮ ਤੋਂ ਆ, ਸੇਖੋਂ ਸਟੱਡ ਫਾਰਮ ਦੀ ਘੋੜੀ ਆ ਇਹ। ਤੇ ਹਾਈਟ ਇਹਦੀ ਬਾਹਠ ਇੰਚ ਹੈ, ਬਾਹਠ ਸੈਂਟੀਮੀਟਰ। ਸਾਇਰਡ ਬਾਈ ਨੂਰਾ ਬਕਰਪੁਰ। ਇਹ ਬ- ਨੂਰਾ ਬਕਰਪੁਰ ਹਨਾ ਘੋੜਾ ਕੋਈ ਉਹਦੇ ਤੋਂ ਆ ਹਨਾ, ਉਹਦੀ ਬੱਚੀ ਹੈ ਹਨਾ।
ਉਹਦੀ ਬੱਚੀ ਹੋ।
ਸੋਹਣੀ ਹੈ ਯਾਰ, ਵਾਈਟ ਕਲਰ ਦੇ, ਵਾਈਟ ਕਲਰ ਦੇ ਘੋੜੇ ਵੈਸੇ ਵੀ ਸ਼ਾਨਦਾਰ ਹੁੰਦੇ ਹਨਾ।
ਬਹੁਤ ਸੋਹਣੀ ਆ।